ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਫੇਰ ਆਪਾਂ ਲੈ ਕੇ ਆਏ ਹਾਂ ਜੀ ਨਵੇਂ ਸੂਟ ਡਿਸਕਾਊਂਟ ਤੇ। ਤੇ ਕੁਝ ਉਹਦੇ ਵਿੱਚ ਪਸ਼ਮੀਨੇ ਦੇ ਸੂਟ ਰਹਿਣਗੇ ਤੇ ਕੁਝ ਹੋਣਗੇ ਜੀ ਪਾਰਟੀ ਵੀਅਰ ਸੂਟ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ ਕਰੋ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਜੀ ਵੀਡੀਓ। ਪਹਿਲਾ ਸੂਟ ਇਹ ਕੁਛ ਕਲਰ ਰਹਿ ਗਏ ਸੀ ਪਹਿਲਾਂ ਵਾਲੇ ਸੂਟਾਂ ਚੋਂ। ਤੇ ਇਹ ਕਲਰ ਹੈਗਾ ਜੀ ਮਲਟੀ ਜੀ ਸ਼ਰਟ ਆ, ਮਲਟੀ ਸ਼ੇਡ ਚ, ਤੇ ਪਿੰਕ ਨਾਲ ਇਹਦੇ ਸਲਵਾਰ ਹੈਗੀ। ਤੇ ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ 1100 ਰੁਪਏ ਹੈ ਜੀ। ਇਹ ਸੂਟ ਦਾ ਪ੍ਰਾਈਸ, ਇਹ ਸੂਟਾਂ ਦਾ ਡਿਸਕਾਊਂਟ ਚੱਲ ਰਿਹਾ ਹੈ, 1100 ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਤੇ ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਆ। ਅਗਲਾ ਕਲਰ ਹੈਗਾ ਜੀ ਗ੍ਰੀਨ, ਮਹਿੰਦੀ ਲਾਈਟ ਪਿਸਤਾ ਗ੍ਰੀਨ ਕਲਰ ਹੈ ਜੀ ਇਹ ਵਾਲਾ। ਬਹੁਤ ਸੋਹਣੇ ਕਲਰ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਆਰਡਰ ਦੇ ਸਕਦੇ ਹੋਗੇ। ਅਗਲਾ ਕਲਰ ਹੈਗਾ ਜੀ ਪਰਪਲ, ਪਰਪਲ ਕਲਰ ਆ। ਤੇ ਸਾਰੇ ਸੂਟ ਬਹੁਤ ਸੋਹਣੇ ਹੈਗੇ। ਤੇ ਕੋਟਰਾਈ ਦਾ ਸਟਾਫ ਆ ਜੀ ਇਹ, ਸੌਰੀ ਮੈਂ ਦੱਸਣਾ ਭੁੱਲ ਗਈ ਸੀਗੀ, ਕੋਟਰਾਈ ਦਾ ਸਟਾਫ ਆ ਜੀ ਇਹ। ਤੇ ਸਾਰੇ ਸੂਟ ਬਹੁਤ ਸੋਹਣੇ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਸਾਰੇ ਸੂਟ ਬਹੁਤ ਸੋਹਣੇ ਨੇ ਤੇ ਇਹਨਾਂ ਦਾ ਪ੍ਰਾਈਸ 1100 ਰੁਪਏ ਹੈਗਾ ਜੀ। ਤੇ ਜੇ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਅੱਗੇ ਆਪਾਂ ਦਿਖਾਉਂਦੇ ਆ ਜੀ ਪਾਰਟੀ ਵੀਅਰ ਸੂਟ। ਬਹੁਤ ਸੋਹਣੇ ਸੂਟ ਨੇ, ਨਿਊ ਸਟਾਫ ਆਇਆ ਇਹ ਵਾਲਾ ਵੀ। ਇਹ ਹੈਗਾ ਜੀ ਘੇਰੇ ਦਾ ਵਰਕ। ਬਹੁਤ ਘੱਟ ਰੇਟ ਦੇ ਸੂਟ ਨੇ ਜੀ ਇਹ ਵਾਲੇ। ਆ ਇਹਦਾ ਵਰਕ ਹੈਗਾ, ਮੋਤੀ ਲੱਗੇ ਹੋਏ ਨੇ ਤੇ ਜਰੀ ਦਾ ਵਰਕ ਆ ਜੀ ਸਾਰਾ। ਤੇ ਪਰਪਲ ਜਿਹਾ ਕਲਰ ਆ ਜੀ ਇਹਦੇ ਤਾਂ। ਤੇ ਆ ਇਹਦਾ ਦੁਪੱਟਾ ਜੀ, ਸਾਰੇ ਦੁਪੱਟੇ ਤੇ ਕੱਟ ਵਰਕ ਕੀਤਾ ਹੋਇਆ, ਮਸਲੀਨ ਦਾ ਦੁਪੱਟਾ ਤੇ ਕੱਟ ਵਰਕ ਦੇ ਨਾਲ ਜਰੀ ਸਾਰੇ ਦੁਪੱਟੇ ਤੇ ਦੋਨਾਂ ਪਾਸੇ ਕੋਰਨਰਾਂ ਤੇ ਫੁੱਲ ਪਾਏ ਹੋਏ ਨੇ ਜੀ। ਬਹੁਤ ਸੋਹਣਾ ਇਹ ਸੂਟ ਹੈਗਾ, ਪਰਪਲ ਕਲਰ ਹੈਗਾ, ਸ਼ਿਮਰ ਸਟਾਫ ਹੈ ਜੀ ਇਹ ਵਾਲਾ, ਸ਼ਿਮਰ ਦਾ ਸਟਾਫ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ 850 ਰੁਪਏ ਹੈ ਜੀ। ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਹੈਗਾ, ਸ਼ਿਮਰ ਦਾ ਸਟਾਫ ਆ, ਉਦਾਂ ਹੀ ਦੁਪੱਟਾ ਬਣਿਆ ਹੋਇਆ ਕੱਟ ਵਰਕ ਨਾਲ ਇਹਦਾ। ਤੇ ਆਹ ਵਾਲਾ ਇਹਦਾ ਘੇਰਾ।
ਘੇਰਾ 20 ਬਾਈ ਤੁਸੀਂ ਆਰਾਮ ਨਾਲ ਬਣਾ ਸਕਦੇ ਹੋਗੇ, ਹੋ ਸਕਦਾ ਉਦੋਂ ਵੱਧ ਵੀ ਬਣ ਜੇ, 20 ਬਾਈ ਆਰਾਮ ਨਾਲ ਬਣ ਜੂਗਾ ਜੀ। ਸ਼ਿਮਰ ਦਾ ਸਟਾਫ ਹੈਗਾ, ਬਹੁਤ ਸੋਹਣਾ, ਕੋਈ ਖਰਾਬ ਨਹੀਂ ਹੁੰਦਾ, ਨਾ ਕੋਈ ਸਿੱਜੇ ਵਗੈਰਾ ਕੁਝ ਨਹੀਂ ਹੁੰਦਾ, ਬਹੁਤ ਸੋਹਣਾ ਸਟਾਫ ਹੈਗਾ। ਤੇ ਜਰੀ ਦਾ ਤੇ ਮੋਤੀ ਦਾ ਵਰਕ ਹੈ ਜੀ ਇਹਦੇ ਉੱਪਰ। ਸੂਟ ਬਣਿਆ ਸੋਹਣਾ, ਬਹੁਤ ਸੋਹਣਾ ਲੱਗਣਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਮਸਲੀਨ ਦੇ ਦੁਪੱਟੇ ਆ ਜੀ ਇਹਦੇ ਨਾਲ। 850 ਰੁਪਏ ਦਾ ਪ੍ਰਾਈਸ ਹੈ ਸੂਟ ਦਾ। ਅਗਲਾ ਸੂਟ ਹੈਗਾ ਜੀ, ਇਹ ਵੀ ਮਸਲੀਨ ਦੇ ਹੀ ਸੂਟ ਨੇ। ਇਹ ਸਾਰਾ ਸੂਟ ਆਲ ਓਵਰ ਹੈ ਜੀ, ਆਲ ਓਵਰ ਸੂਟ ਆ। ਤੇ ਆ ਮੋਤੀ ਲੱਗੇ ਹੋਏ ਨੇ ਉੱਪਰ, ਤੇ ਆ ਇਹਦਾ ਗਲੇ ਦੇ ਉੱਤੇ ਵਰਕ ਆਊਗਾ। ਤੇ ਇਹ ਨਾ ਆਪਣਾ ਪੇਂਟ ਆਗਾ ਜੀ, ਇਹ ਪੇਂਟ ਬਲੌਕ ਪੇਂਟ ਕੀਤਾ ਹੋਇਆ ਇਹਦੇ ਤੇ। ਆ ਗਲਾ ਇਹਦਾ ਤੇ ਆਹ ਵਾਲਾ ਇਹਦਾ ਘੇਰਾ ਗਾ। ਤੇ ਇੱਥੇ ਇਹਦੇ ਕਢਾਈ ਹੋਈ ਹੋਈ ਹੈ ਘੇਰੇ ਦੇ ਉੱਪਰ, ਨਾਲ ਕਢਾਈ ਹੈ, ਨਾਲ ਪੇਂਟ ਹੈ ਜੀ। ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਆ ਇਹਦੀਆਂ ਬਾਹਾਂ ਨੇ ਜੀ, ਤੇ ਨਾਲ ਦੁਪੱਟਾ ਜੀ ਇਹਦੇ, ਸਿੱਪੀ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ, ਨਾਲ ਪੇਂਟ ਵੀ ਹੋਇਆ ਹੋਇਆ, ਵਰਕ ਵੀ ਹੋਇਆ ਹੋਇਆ। ਆ ਲਓ ਜੀ, ਆ ਇਹਦਾ ਦੁਪੱਟਾ ਹੈਗਾ, ਇਹ ਵੀ ਬਹੁਤ ਸੋਹਣਾ। ਇਹ ਸੂਟ ਦਾ ਪ੍ਰਾਈਸ ਵੀ 850 ਰੁਪਿਆ ਜੀ, 850 ਰੁਪਿਆ ਇਹਦਾ ਪ੍ਰਾਈਸ ਆ। ਬਲੌਕ ਪੇਂਟਿੰਗ ਇਹਦੇ ਵਿੱਚ ਤੇ ਕਮੀਜ਼ ਦੇ ਉੱਪਰ ਵਰਕ ਹੈਗਾ। ਤੇ ਪਰਪਲ ਪਰਪਲ ਜਿਹਾ ਕਲਰ ਆ ਇਹਦਾ, ਲਵੈਂਡਰ ਲਵੈਂਡਰ ਸ਼ੇਡ ਆ ਇਹ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹਦਾ ਜਿਹੜਾ ਸਟਾਫ ਹੈਗਾ, ਇਹ ਮਸਲੀਨ ਦਾ ਜੀ, ਬਹੁਤ ਸੋਹਣੀ ਮਸਲੀਨ ਦਾ ਸਟਾਫ, ਸੌਫਟ ਸੌਫਟ ਸਟਾਫ ਹੈਗਾ, ਬਹੁਤ ਸੋਹਣਾ। ਤੇ ਅਗਲਾ ਕਲਰ ਇਹਦੇ ਵਿੱਚ ਫਰੋਜੀ ਹੈ ਜੀ, ਦੋ ਹੀ ਕਲਰ ਆ ਇਹਦੇ ਵਿੱਚ। ਅਗਲਾ ਕਲਰ ਹੈਗਾ ਜੀ ਉਹ ਫਰੋਜੀ ਕਲਰ ਆ, ਇਹ ਵੀ ਬਹੁਤ ਸੋਹਣਾ ਗਾ। ਆ ਇਹਦਾ ਗਲਾ ਬਣਿਆ ਹੋਇਆ, ਆਹ ਵਾਲਾ ਇਹਦਾ ਘੇਰਾ। 850 ਰੁਪਏ ਇਹਦਾ ਪ੍ਰਾਈਸ ਆ ਜੀ। ਘੇਰੇ ਦੇ ਉੱਪਰ ਵੀ ਵਰਕ ਹੈਗਾ ਤੇ ਬਲੌਕ ਪੇਂਟਿੰਗ ਆ। ਬਹੁਤ ਘੱਟ ਪ੍ਰਾਈਸ ਦੇ ਸੂਟ ਨੇ, ਪਾਰਟੀ ਵੀਅਰ। ਤੇ ਆਹ ਵਾਲਾ ਇਹਦਾ ਦੁਪੱਟਾ ਹੈ, ਦੁਪੱਟੇ ਦੇ ਉੱਪਰ ਸਾਰੇ ਤੇ ਸਿੱਪੀਆਂ ਲੱਗੀਆਂ ਹੋਈਆਂ ਨੇ। ਬਹੁਤ ਸੋਹਣਾ ਦੁਪੱਟਾ ਪੇਂਟ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਸੂਟ ਆ। ਹਾਂਜੀ, ਉਮੀਦ ਆ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਪਲੀਜ਼ ਰਿਕੁਐਸਟ ਹੈ ਜੀ। ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।